ਜਦੋਂ ਨੌਜਵਾਨ ਆਪ ਨਸ਼ੇ ਦਾ ਸੇਵਨ ਕਰਦਾ ਕਰਦਾ ਅੱਗੇ ਲੱਗ ਜਾਂਦਾ ਹੈ ਵੇਚਣ, ਤਾਂ ਚੜ੍ਹ ਜਾਂਦਾ ਹੈ ਪੰਜਾਬ ਪੁਲਿਸ ਦੇ ਜਵਾਨਾਂ ਦੇ ਅੜਿੱਕੇ। ਤਾਂ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਇਸ ਕੋਲੋਂ ਕਰ ਲਿਆ ਜਾਂਦਾ ਹੈ ਚਿੱਟਾ ਬਰਾਮਦ। ਤੁਸੀਂ ਜੋ ਤਸਵੀਰਾਂ ਵਿੱਚ ਦੇਖ ਰਹੇ ਹੋ, ਜੋ ਇਹ ਨੌਜਵਾਨ ਪੰਜਾਬ ਪੁਲਿਸ ਦੇ ਨਾਲ ਹੈ। ਇਹ ਨੌਜਵਾਨ ਨਸ਼ੇ ਦਾ ਸੇਵਨ ਆਪ ਕਰਦਾ ਤਾਂ ਸੀ, ਲੇਕਿਨ ਜਦੋਂ ਅੱਗੇ ਨੌਜਵਾਨਾਂ ਨੂੰ ਵੇਚਣ ਲੱਗ ਜਾਂਦਾ ਹੈ ਤਾਂ ਚੜ੍ਹ ਜਾਂਦਾ ਹੈ ਥਾਣਾ ਸੰਗਤ ਦੀ ਪੁਲਿਸ ਦੇ ਅੜਿੱਕੇ। ਜਦੋਂ ਥਾਣਾ ਸੰਗਤ ਦੀ ਪੁਲਿਸ ਦੇ ਅੜਿੱਕੇ ਇਹ ਨੌਜਵਾਨ ਚੜ੍ਹ ਜਾਂਦਾ ਹੈ ਤਾਂ ਪੁਲਿਸ ਦੇ ਜਵਾਨਾਂ ਵੱਲੋਂ ਇਸ ਕੋਲੋਂ ਚਿੱਟਾ ਬਰਾਮਦ ਕਰ ਲਿਆ ਜਾਂਦਾ ਹੈ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਸਹਾਇਕ ਥਾਣੇਦਾਰ ਕਰਮਜੀਤ ਸਿੰਘ ਨੇ ਕੀ ਜਾਣਕਾਰੀ ਦਿੱਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਇਹ ਮਾਮਲਾ ਸੀਗਾ ਜੀ, ਜਦ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਜਾ ਰਹੀ ਸੀ, ਜਦ ਪੁਲਿਸ ਪਾਰਟੀ ਸੰਗਤ ਤੋਂ ਗੁੜਥਲੀ ਰੋਡ ਅ, ਸੂਏ ਪੁਲ ਦੇ ਨੇੜੇ ਕੱਚੀ ਪਰੜੀ ਕੋਲੇ ਪੁੱਜੀ ਤਾਂ ਇੱਕ ਨੌਜਵਾਨ ਬੈਠਾ ਸੀ ਸਾਈਡ ਤੇ ਪਿੱਪਲ ਦੇ ਦਰਖਤ ਹੇਠਾਂ, ਤੇ ਜਿਹੜਾ ਪੁਲਿਸ ਨੂੰ ਦੇਖ ਕੇ, ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ, ਤੇ ਮੈਂ ਉਸ ਨੂੰ ਆਪਣੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਉਸ ਦੀ ਤਲਾਸ਼ੀ ਕੀਤੀ ਤਾਂ ਉਹਦੇ ਪਾ- ਹੱਥ ਵਿੱਚ ਫੜੇ ਲਿਫਾਫੇ ਵਿੱਚੋਂ ਚਿੱਟਾ ਸਾਫ਼ ਦਿਖਾਈ ਦੇ ਰਿਹਾ ਸੀ। ਤੇ ਜਿਸ ਨੂੰ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਮਨਦੀਪ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਨਿਸ਼ਾਨਾ ਦੱਸਿਆ, ਤੇ ਜਿਸ ਅ, ਜਿਸ ਨੇ ਪੁੱਛਗਿੱਛ ਤੇ ਦੱਸਿਆ ਕਿ ਵੀ ਮੈਂ ਇਹ ਚਿੱਟਾ ਜਿਹੜਾ ਕੁਛ ਇੱਧਰ ਉੱਧਰੋਂ ਖਰੀਦ ਕੇ ਕੁਛ ਆਪ ਅ, ਵਰਤਦਾ ਹਾਂ ਤੇ ਕੁਛ ਅੱਗੇ ਵੇਚ ਦਿੰਦਾ ਤੇ ਇਸੇ ਤਰ੍ਹਾਂ ਹੀ ਆਪਣੇ ਨਸ਼ੇ ਦੀ ਪੂਰਤੀ ਕਰਦਾ ਹਾਂ।
ਕਿੰਨਾ ਸੀ ਚਿੱਟਾ ਜੀ?
ਇਹ ਦਸ ਗ੍ਰਾਮ ਚਿੱਟਾ ਸੀ ਇਹਦੇ ਕੋਲ ਜੀ।